ਹੂੰ।
ਉਹਨੇ ਦੱਸਿਆ ਕਿ ਇੱਥੇ ਇੱਕ ਮਨਜੀਤ ਕੌਰ ਨਾਮ ਦੀ ਲੇਡੀਜ਼ ਹੈ, ਉਹ ਜਿਹੜੀ ਲੇਡੀਜ਼ ਹੈ ਮੈਨੂੰ ਉਹ ਕਰੀਬ ਦੋ ਸਾਲ ਤੋਂ ਨਸ਼ਾ ਖਵਾ ਰਹੀ ਆ, ਉਹਨੇ ਮੈਨੂੰ ਨਸ਼ੇ ਤੇ ਲਾਇਆ।
ਹੂੰ। ਹੂੰ। ਅੱਛਾ।
ਤਿੰਨ ਸੌ ਰੁਪਈਆ ਉਹ ਮੈਨੂੰ ਯਾਨੀ ਕਿ ਅਹ, ਮੇਰਾ ਜਿਹੜਾ ਸਰੀਰਕ ਸ਼ੋਸ਼ਣ ਸੰਬੰਧ ਹੈ ਉਹ ਵੀ ਕਰਵਾਉਂਦੀ ਆ, ਉਹ ਆਪਦੀ ਕੁੜੀ ਦੇ ਵੀ ਕਰਾਉਂਦੀ ਤੇ ਮੇਰੇ ਵੀ ਕਰਾਉਂਦੀ ਹੈ।
ਇਹ ਤਾਂ ਬਹੁਤ ਵੱਡੇ ਗੰਭੀਰ ਇਲਜ਼ਾਮ ਸੀ।
ਹਾਂ, ਬਹੁਤ ਵੱਡੇ ਗੰਭੀਰ ਇਲਜ਼ਾਮ ਸੀ।
ਹਾਂ।
ਉਹ ਕੀ ਤਿੰਨ ਸੌ ਰੁਪਈਆ ਉਹ ਲੈਂਦੀ ਹੈ, ਤਿੰਨ ਸੌ ਰੁਪਏ ਦੇ ਵਿੱਚੋਂ ਡੇਢ ਸੌ ਮੈਨੂੰ ਦੇ ਦਿੰਦੀ ਹੈ ਤੇ ਡੇਢ ਸੌ ਆਪ ਰੱਖ ਲੈਂਦੀ ਹੈ।
ਹੂੰ।
ਬਲਾਤਕਾਰ ਦਾ ਇੱਕ ਪਰਚਾ ਪਤਾ ਨਾਬਾਲਗ ਦਾ, ਇੱਕ ਜਾਣੀ ਕਿ ਉਹਨਾਂ ਦੇ ਪਤਾ ਨਸ਼ੇ ਦਾ। ਇਹ ਕਹੂੰਗਾ ਵੀ ਤੁਸੀਂ ਕਹਿੰਦੇ ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਹੋਈ ਪਾਰਟੀ ਆਮ ਪਾਰਟੀ, ਇਹ ਆਮ ਪਾਰਟੀ ਨਹੀਂ, ਇਹਦਾ ਥੁੱਕ ਚੱਟ ਥੁੱਕ ਕੇ ਚੱਟਣ ਵਾਲੀ ਤੇ ਮਾਫੀਆਂ ਮੰਗਣ ਵਾਲੀ ਪਾਰਟੀ ਹੈ।
ਹੂੰ।
ਜਿਹੜੀ ਮਾਂ ਦਾ ਪੁੱਤ ਅੱਜ ਸਮਾਜ ਸੇਵੀ ਹੈ, ਉਹਦੇ ਮਾਪੇ ਆ ਜਾਂ ਉਹਦੇ ਰਿਸ਼ਤੇਦਾਰ ਆ ਜਾਂ ਉਹਦਾ ਪਿੰਡ ਆ, ਉਹ ਹਿੱਕ ਥਾਪੜ ਕੇ ਕਹਿੰਦੇ ਆ ਸਾਡੇ ਪਿੰਡ ਦਾ ਫਲਾਨਾ ਸਮਾਜ ਸੇਵੀ ਹੈ।
ਹੂੰ।
ਪਰ ਆਉਣ ਵਾਲੇ ਸਮੇਂ ਦੇ ਵਿੱਚ ਮਾਵਾਂ ਇਹ ਕਹਿਣਗੀਆਂ ਵੀ ਪੁੱਤ ਤਾਂ ਜੰਮੇ ਪਰ ਸਮਾਜ ਸੇਵੀ ਨਾ ਹੋਵੇ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਨਿਊਜ਼ ਓਕੇ ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਤੁਸੀਂ ਇਹਨਾਂ ਦਿਨਾਂ 'ਚ ਦੇਖ ਰਹੇ ਹੋਵੋਗੇ ਕਿ ਬਹੁਤ ਸਾਰੇ ਮਤਲਬ ਨਸ਼ਾ ਜਿਹੜੇ ਤਸਕਰੀ ਨਾਲ ਸੰਬੰਧ ਰੱਖਦੇ ਸੀ ਉਹਨਾਂ ਲੋਕਾਂ ਦੇ ਘਰ ਢਾਏ ਜਾ ਰਹੇ ਆ। ਸਰਕਾਰ ਯੁੱਧ ਨਸ਼ਿਆਂ ਵਿਰੁੱਧ ਇੱਕ ਪ੍ਰੋਗਰਾਮ ਦੇ ਤਹਿਤ ਕੰਮ ਕਰ ਰਹੀ ਆ, ਪਰ ਇਹਦੇ ਵਿਚਾਲੇ ਹੀ ਇੱਕ ਚਰਚਾ ਦਾ ਮੁੱਦਾ ਸਾਹਮਣੇ ਆਇਆ ਜਿਹੜਾ ਮੋਗੇ ਤੋਂ ਆਗਾ, ਸਮਾਜ ਸੇਵੀ ਅਹ ਮਹਿੰਦਰਪਾਲ ਸਿੰਘ ਲੂੰਬਾ ਜੀ, ਉਹਨਾਂ ਨਾਲ ਸੰਬੰਧਿਤ ਮਸਲਾ ਗਾ। ਤੇ ਉਹ ਮਸਲਾ ਕੀ ਆ ਪੂਰਾ ਉਹ ਜਾਣਦੇ ਆ ਆਪਾਂ। ਬਾਈ ਰਾਜੂ ਪੱਤੋ ਜੀ ਆਪਣੇ ਨਾਲ ਮੌਜੂਦ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ, ਪੂਰਾ ਮਸਲਾ ਸਮਝਾਂਗੇ ਵੀ ਮਸਲਾ ਕੀ ਆ ਤੇ ਹੁਣ ਉਹ ਗੱਲ ਕਿੱਥੇ ਜੇ ਖੜੀ ਹੈਗੀ ਉਹ ਵੀ ਸਾਰੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਨਿਊਜ਼ ਓਕੇ ਦਾ ਯਾਨੀ ਕਿ ਸਾਡੀ ਸਮੁੱਚੀ ਐਨਜੀਓ ਵੱਲੋਂ ਤੁਹਾਡਾ ਕੋਟਨ ਕੋਟ ਧੰਨਵਾਦ ਹੈ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ ਹੈ ਤੇ ਆਪ ਜੀ ਦੇ ਚੈਨਲ ਤੇ ਬੋਲਣ ਦੇ ਸਾਨੂੰ ਕਾਬਲ ਸਮਝਿਆ ਮੈਨੂੰ।
ਅ, ਬਾਈ ਜੀ, ਸਭ ਤੋਂ ਪਹਿਲਾ ਹੀ ਸਵਾਲ ਮੇਰਾ ਇਹ ਹੈ ਕਿ ਵੀ ਅ, ਅਸਲ ਦੇ ਵਿੱਚ ਮਸਲਾ ਹੈ ਕੀ ਹੈਗਾ, ਵੀ ਕੀ ਮਸਲਾ ਹੈਗਾ, ਵੀ ਇਹਨਾਂ ਤੇ ਪਰਚਾ ਕਾਹਦਾ ਹੋਇਆ? ਸੁਣਨ ਨੂੰ ਕਿਹਾ ਤਾਂ ਇਹ ਜਾ ਰਿਹਾ ਵੀ ਇਹ ਸਮਾਜ ਸੇਵੀ ਹੈਗੇ, ਜੇ ਸਮਾਜ ਸੇਵੀ ਹੈਗੇ ਤੇ ਫਿਰ ਸਮਾਜ ਸੇਵੀ ਤੇ ਕਾਹਦਾ ਪਰਚਾ ਹੋ ਗਿਆ ਬਾਈ?
ਜੀ। ਦੇਖੋ ਜੀ, ਇਹ ਗੱਲ ਇਹ ਹੈ ਵੀ ਅ, ਸਿਆਣੇ ਕਹਿੰਦੇ ਆ ਵੀ ਜਿਹੜਾ ਰਾਜਨੀਤੀ ਹੈ ਨਾ ਤੇ ਸਮਾਜ ਸੇਵਾ, ਰਾਜਨੀਤੀ ਤੇ ਸਮਾਜ ਸੇਵਾ ਦਾ ਕਦੇ ਮੇਲ ਨਹੀਂ ਹੋ ਸਕਦਾ।
ਹੂੰ। ਹੂੰ।
ਰਾਜਨੀਤੀ ਤੇ ਜਿਹੜੀ ਹੈ ਅਕਸਰ ਜਿਹੜੇ ਸਮਾਜ ਸੇਵੀ ਲੋਕ ਆ ਉਹਨਾਂ ਨੇ ਰਾਜਨੀਤਿਕ ਲੋਕਾਂ ਦਾ ਪਰਦਾਫਾਸ਼ ਕਰਨਾ ਹੁੰਦਾ ਹੈ ਤੇ ਰਾਜਨੀਤਿਕ ਲੋਕਾਂ ਨੂੰ ਇਹ ਚੀਜ਼ ਜਿਹੜੀ ਹਜਮ ਨਹੀਂ ਆਉਂਦੀ।
ਹੂੰ।
ਸੋ ਗੱਲ ਆਉਂਦੀ ਹੈ ਮਹਿੰਦਰਪਾਲ ਲੂੰਬਾ ਤੇ ਜਿਹੜਾ ਤੁਸੀਂ ਮਸਲਾ ਪੁੱਛਿਆ, ਅਸਲ ਮਸਲਾ ਕੀ ਹੈ? ਅਹ ਜਿਵੇਂ ਕਿ ਕਹਿੰਦੇ ਨਾ ਅਹ ਕਿਸੇ ਸ਼ਾਇਰ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਹੂੰ। ਹੂੰ। ਹੂੰ।
ਇਸ ਸ਼ਾਇਰ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ੇਰ ਨੂੰ ਤੇ ਮਹਿੰਦਰਪਾਲ ਲੂੰਬਾ ਤੇ ਵੀ ਇਹ ਜਾਣੀ ਕਿ ਇੱਕ ਆਫਤ ਪਈ ਹੈ। ਇਹ ਮਸਲਾ ਇਹ ਹੈ ਕਿ ਮਹਿੰਦਰਪਾਲ ਲੂੰਬਾ ਜੀ ਦਾ ਇੱਕ ਡੀ ਬੀ ਨਿਊਜ਼ ਗਗਨ ਦਮਾਮਾ ਬਾਜੂ ਇੱਕ ਨਿਊਜ਼ ਚੈਨਲ ਜਿਹੜਾ ਆਪਣਾ ਵੀ ਚੱਲਦਾ, ਉਹਦੇ ਪ੍ਰਤੀ ਉਹਨਾਂ ਨੇ ਇੱਕ ਅੱਜ ਤੋਂ ਮਹੀਨਾ ਕੋ ਪਹਿਲਾਂ ਇੱਕ ਨਿਊਜ਼ ਲਾਈ ਸੀਗੀ ਕੋਟ ਈਸੇ ਖਾਂ ਤੋਂ।
ਹੂੰ ਅੱਛਾ ਜੀ।
ਕੋਟ ਈਸੇ ਖਾਂ ਤੋਂ ਉਹਨਾਂ ਦੇ ਨਾਲ ਦੇ ਇੱਕ ਹੈਗਾ ਸੁਖਜੀਤ ਸਿੰਘ ਜੀ ਭਾਮਾ, ਜਿਹੜੇ ਕਿ ਨਸ਼ਾ ਵਿਰੋਧੀ ਕਮੇਟੀ ਦੇ ਪ੍ਰਧਾਨ ਆ, ਪੰਜਾਬ ਪੱਧਰ ਦੀ ਰਜਿਸਟਰ ਕਮੇਟੀ ਆ ਉਹਨਾਂ ਦੀ।
ਹੂੰ ਹੂੰ
ਸਮੁੱਚੇ ਪੰਜਾਬ ਦੇ ਵਿੱਚ ਉਹ ਨਸ਼ੇ ਦੇ ਵਿਰੋਧ ਦੇ ਵਿੱਚ ਕੈਂਪ ਲਾਉਂਦੇ ਆ। ਕੋਟ ਈਸੇ ਖਾਂ ਦੇ ਵਿੱਚ ਉਹਨਾਂ ਨੇ ਇੱਕ ਨਸ਼ਾ ਵਿਰੋਧੀ ਰੈਲੀ ਕੱਢੀ ਸੀ।
ਹੂੰ
ਰੈਲੀ ਕੱਢਣ ਤੋਂ ਬਾਅਦ ਕੋਟ ਈਸੇ ਖਾਂ ਦੇ ਵਿੱਚ ਇੱਕ ਨਿਹੰਗਾਂ ਦਾ ਗੁਰਦੁਆਰਾ ਵੱਜਦਾ, ਜਿੱਥੇ ਉਹਨਾਂ ਨੇ ਬਾਅਦ ਦੇ ਵਿੱਚ ਸਮਾਪਤੀ ਕੀਤੀ, ਉੱਥੇ ਲੰਗਰ ਦਾ ਪ੍ਰਬੰਧ ਸੀ। ਤਾਂ ਇੱਕ ਉੱਥੇ ਨੌਜਵਾਨ ਲੜਕੀ ਸੀ, ਵੇਖਣ ਤਾਂ ਉਹਨਾਂ ਦੇ ਭਾਵ ਉਹ ਏਦਾਂ ਲੱਗਦਾ ਸੀ ਜਿਵੇਂ ਵਿਆਹੀ ਵੀ ਹੈ, ਉਹਨਾਂ ਦੇ ਚੂੜਾ ਵਗੈਰਾ ਜਾਣੀ ਕਿ ਸਾਰਾ ਮੇਕਅਪ ਦਾ ਸਮਾਨ ਲੱਗਿਆ ਹੋਇਆ ਸੀ।
ਹੂੰ ਹੂੰ ਹੂੰ
ਜਦੋਂ ਲੰਗਰ ਛਕ ਰਹੀ ਸੀ ਤਾਂ ਉਹ ਕੁਦਰਤੀ ਉਹਦਾ ਨਾ ਨਸ਼ਾ ਕੀਤਾ ਹੋਇਆ ਸੀ ਤੇ ਮੂੰਹ ਤੇ ਮੂੰਹ ਪਲੇਟ ਤੇ ਡਿੱਗ ਪਿਆ।
ਅੱਛਾ।
ਉਹ ਡਿੱਗਣ ਦੇ ਕਾਰਨ, ਕਿਉਂਕਿ ਫਿਰ ਜਿਸ ਕਾ ਕਾਮ ਉਸਕੋ ਸਾਜੇ, ਨਸ਼ੇ ਦੇ ਵਿਰੁੱਧ ਸੀ ਰੈਲੀ ਕੱਢੀ ਸੀ, ਤੇ ਉਹਨਾਂ ਨੇ ਕੀ ਕੀਤਾ, ਉਹਨੂੰ ਪੁੱਛਗਿੱਛ ਕਰਨ ਲੱਗ ਗਏ ਤੇ Mahinderpal Lumba ਨੇ ਵੀਡੀਓ ਬਣਾਈ ਉਹਨਾਂ ਦੀ।
ਨਹੀਂ, ਉਹਨਾਂ ਦਾ ਇਹ ਕਨਫਰਮ ਕਿਵੇਂ ਹੋਇਆ ਜੀ ਵੀ ਉਹ ਨਸ਼ੇ ਨਾਲ ਹੀ ਡਿੱਗੀ? ਹੋ ਸਕਦਾ ਵੈਸੇ ਚੱਕਰ ਆਇਆ ਹੋਵੇ ਜਾਂ ਕੋਈ।
ਨਸ਼ੇ ਨਾਲ ਜਿਹੜੇ ਕਿ ਉੱਥੇ ਨਿਹੰਗ ਸਿੰਘ ਸੀਗੇ, ਜਦੋਂ ਇਹ ਸਮੁੱਚੀ ਕਮੇਟੀ ਆ ਉਹਨਾਂ ਨੇ ਸਵਾਲ ਜਵਾਬ ਪੁੱਛਣੇ ਸ਼ੁਰੂ ਕੀਤੇ, ਹਾਂ ਭਾਵ ਬਦਲ ਗਏ ਇੱਕਦਮ, ਆਪਾਂ ਵੇਖ ਲੈਣ ਵੀ ਆਹ ਕੀ ਭਾਣਾ ਵਰਤ ਗਿਆ।
ਹਾਂ। ਹੂੰ ਹਾਂਜੀ।
ਤਾਂ ਨਿਹੰਗ ਸਿੰਘਾਂ ਨੇ ਦੱਸਿਆ ਵੀ ਇਹ ਜਿਹੜੀ ਗੁੜੀਆ ਹੈ ਵੀ ਕਾਫੀ ਸਮੇਂ ਤੋਂ ਕਰੀਬ ਦੋ ਜਾਂ ਤਿੰਨ ਸਾਲਾਂ ਤੋਂ ਜਾਂ ਢਾਈ ਸਾਲਾਂ ਤੋਂ ਵੀ ਇਹ ਨਸ਼ਾ ਕਰ ਰਹੀ ਹੈ, ਨਸ਼ੇ ਦੇ ਵਿੱਚ ਚਿੱਟਾ ਵੀ ਲਾ ਰਹੀ ਹੈ ਤੇ ਇਸ ਤੋਂ ਇਲਾਵਾ ਹੋਰ ਕੈਪਸੂਲ ਵਗੈਰਾ ਵੀ ਕਰ ਰਹੀ ਹੈ।
ਅੱਛਾ। ਹੂੰ ਅੱਛਾ।
ਪਰ ਉਹਨਾਂ ਨੇ ਜਦੋਂ ਉਹਦੀ ਵੀਡੀਓ ਬਣਾਈ, Mahinderpal Lumba ਨੇ ਉਹਦੀ ਵੀਡੀਓ ਬਣਾਈ ਤੇ ਉਹਨਾਂ ਨੇ ਉਹਦੇ ਸਵਾਲ ਜਵਾਬ ਕੀਤੇ, ਉਹ ਵੀਡੀਓ ਵਾਇਰਲ ਕੀਤੀ।
ਹਾਂ।
ਵੀਡੀਓ ਜਿਹੜੀ ਉਹਨਾਂ ਨੇ ਵਾਇਰਲ ਕੀਤੀ, ਬਿਲਕੁਲ ਚਿਹਰਾ ਬਲਰ ਕਰਕੇ ਅੱਜ ਵੀ ਆਪਣੇ ਕੋਲੇ ਹੈ, ਜੋ ਕਿ ਲੀਗਲ ਆਦੇਸ਼ ਆ, ਕਾਨੂੰਨ ਆ, ਰੂਲ ਮਾਨਤਮ ਆਦੇਸ਼ ਕਾਨੂੰਨ ਆ ਪੇਜ ਦੇ, ਫੇਸਬੁੱਕ ਦੇ ਜਾਂ YouTube ਦੇ, ਉਹਨੂੰ ਮੱਦੇਨਜ਼ਰ ਰੱਖ ਕੇ ਬਿਲਕੁਲ ਨਾ ਨਾਂ ਲਿਆ, ਨਾ ਪਿੰਡ ਦੱਸਿਆ, ਨਾ ਕੋਈ ਚਿਹਰਾ ਦਿਖਾਇਆ ਕੁੜੀ ਦਾ, ਤੇ
ਅੱਛਾ, ਮਤਲਬ ਉਹਦੀ ਸਾਰੀ ਆਇਡੈਂਟੀਟੀ ਹੈ ਜਿਹੜੀ ਉਹ ਹਾਈਡ ਰੱਖੀ ਗਈ ਹੈ।
ਹਾਂ ਹਾਈਡ ਰੱਖਿਆ।
ਅੱਛਾ।
ਉਹਨਾਂ ਨੇ ਕੀ ਕੀਤਾ ਵੀ ਜਿਹੜੇ ਉੱਥੋਂ ਪਤਾ ਲੱਗਿਆ ਵੀ ਜਿਹੜੀ ਉਹ ਕੁੜੀ ਹੈ, ਉਹਨੇ ਫਿਰ ਉਸ ਤੋਂ ਅਗਲੇ ਦਿਨ Mahinderpal Lumba ਤੇ ਸਮੁੱਚੀ ਟੀਮ ਆ ਉਹਨਾਂ ਦੇ ਘਰ ਗਏ।
ਹੂੰ ਹੂੰ
ਉਹਨਾਂ ਨੇ ਕਿਹਾ ਵੀ ਆਪਾਂ ਇਸ ਕੁੜੀ ਦਾ ਨਸ਼ਾ ਛਡਾਉਣਾ ਹੈ।
ਹੂੰ
ਇੱਕ ਉਸ ਕੁੜੀ ਦੀ ਮਦਦ ਦੀ ਗੁਹਾਰ ਲਾਈ ਪੰਜਾਬ ਸਰਕਾਰ ਨੂੰ ਵੀ ਸਾਡੀ ਨਸ਼ਾ ਵਿਰੋਧੀ ਕਮੇਟੀ, ਅਸੀਂ ਸਮਾਜ ਸੇਵੀ ਹੈ, ਵੀ ਕਿਉਂ ਨਾ ਆਪਾਂ ਇਹ ਕੁੜੀ ਦਾ ਦੇਖਭਾਲ ਕਰਕੇ ਆਪਾਂ ਨਸ਼ਾ ਛਡਾ ਦਈਏ।
ਹੂੰ ਹੂੰ
ਜਦੋਂ ਉਹਨਾਂ ਦੇ ਘਰ ਗਏ ਤਾਂ ਫਿਰ ਉਹ ਕੁੜੀ ਨੇ ਜਿਹੜਾ ਜਾ ਕੇ ਜਦੋਂ ਉਹਨਾਂ ਨੇ ਦੇਖਿਆ, ਉਸ ਵਕਤ Mahinderpal Lumba ਦੇ ਕਹਿਣ ਦੇ ਮੁਤਾਬਕ ਕੁੜੀ ਦੇ ਹੱਥ ਦੇ ਵਿੱਚ ਸਿਰਿੰਜ ਸੀ, ਉਹ ਟੀਕਾ ਲਗਾਉਣ ਦੀ ਤਿਆਰੀ ਦੇ ਵਿੱਚ ਸੀ।
ਅੱਛਾ, ਉਹਨਾਂ ਨੇ ਆਪਦੇ ਅੱਖੀਂ ਦੇਖਿਆ ਹੈ।
ਹਾਂ, ਉਸ ਦਿਨ ਜਦੋਂ ਉਹਦੀ ਵੀਡੀਓ ਬਣਾਈ, ਉਦੋਂ ਵੀ ਜਾਣੀ ਕਿ ਉਹਦਾ ਚਿਹਰਾ ਬੰਨ ਕੇ ਬਿਲਕੁਲ ਬਲਰ ਕਰਕੇ ਸਾਰਾ ਕੁਝ, ਉਸ ਟਾਈਮ ਤੇ ਪਤਾ ਲੱਗਿਆ ਜਦੋਂ ਅਗਲੇ ਦਿਨ ਲੜਕੀ ਨੇ ਦੱਸਿਆ ਕਿ ਮੇਰੀ ਜਿਹੜੀ ਉਮਰ ਸਤਾਰਾਂ ਸਾਲ ਹੈ, ਸਤਾਰਾਂ ਸਾਲ ਦੀ ਉਮਰ ਹੈ, ਨਾਬਾਲਗ ਚ ਆ ਗਈ।
ਅੱਛਾ, ਨਾਬਾਲਗ ਲੜਕੀ ਸੀ। ਹੂੰ
ਉਸ ਦਿਨ ਵੀ ਉਹਨਾਂ ਨੇ ਪੂਰੀ ਆਪਣੇ ਰੂਲ ਮੰਨ ਤੋਂ ਦੇਸ਼ ਤੇ ਕਾਨੂੰਨ ਦਾ ਧਿਆਨ ਰੱਖ ਕੇ ਉਹ ਵੀਡੀਓ ਬਣਾਈ। ਉਸ ਤੋਂ ਬਾਅਦ ਉਹ ਬਾਹਰ ਵਾਇਰਲ ਕਰੀ ਵੀਡੀਓ।
ਹੂੰ ਹੂੰ
ਉਹਨੇ ਦੱਸਿਆ ਕਿ ਇੱਥੇ ਇੱਕ ਮਨਜੀਤ ਕੌਰ ਨਾਮ ਦੀ ਲੇਡੀਜ਼ ਹੈ, ਉਹ ਜਿਹੜੀ ਲੇਡੀਜ਼ ਹੈ ਮੈਨੂੰ ਉਹ ਕਰੀਬ ਦੋ ਸਾਲ ਤੋਂ ਨਸ਼ਾ ਖਵਾ ਰਹੀ ਆ, ਉਹਨੇ ਮੈਨੂੰ ਨਸ਼ੇ ਤੇ ਲਾਇਆ।
ਹੂੰ ਹੂੰ ਅੱਛਾ।
ਤਿੰਨ ਸੌ ਰੁਪਈਆ ਉਹ ਮੈਨੂੰ ਯਾਨੀ ਕਿ ਮੇਰਾ ਜਿਹੜਾ ਸਰੀਰਕ ਸ਼ੋਸ਼ਣ ਸੰਬੰਧ ਹੈ ਉਹ ਵੀ ਕਰਵਾਉਂਦੀ ਆ, ਉਹ ਆਪਦੀ ਕੁੜੀ ਦੇ ਵੀ ਕਰਾਉਂਦੀ ਤੇ ਮੇਰੇ ਵੀ ਕਰਾਉਂਦੀ ਹੈ।
ਬਹੁਤ ਵੱਡੇ ਗੰਭੀਰ ਇਲਜ਼ਾਮ ਸੀ।
ਹਾਂ, ਬਹੁਤ ਵੱਡੇ ਗੰਭੀਰ ਇਲਾਜ ਸੀ।
ਹਾਂ।
ਉਹ ਕੀ ਤਿੰਨ ਸੌ ਰੁਪਈਆ ਉਹ ਲੈਂਦੀ ਹੈ, ਤਿੰਨ ਸੌ ਰੁਪਏ ਦੇ ਵਿੱਚੋਂ ਡੇਢ ਸੌ ਮੈਨੂੰ ਦੇ ਦਿੰਦੀ ਹੈ ਤੇ ਡੇਢ ਸੌ ਆਪ ਰੱਖ ਲੈਂਦੀ ਹੈ।
ਹੂੰ ਅੱਛਾ।
ਪਰ ਚੱਕਰ ਇਹ ਬਣਿਆ ਵੀ ਇਹ ਜਿਹੜਾ ਮੰਨ ਕੇ ਚੱਲੋ ਇੱਕ ਅੱਡਾ ਹੀ ਲਾ ਲਓ, ਜੋ ਵੀ ਕੁਛ ਮਾੜੀ ਗੱਲਬਾਤ ਹੋ ਰਹੀ ਹੈ ਜਿਹੜੀ ਸਮਾਜ ਦੇ ਉਲਟ ਜਾਂਦੀ ਹੈ, ਜਿਵੇਂ ਕਿ ਆਪਾਂ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ, ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਗਾ, ਯੁੱਧ ਆ ਜਿਹੜਾ ਇਹ ਸਮਾਜ ਸੇਵੀ ਸੰਸਥਾ ਦੇ ਨਸ਼ਾ ਛਡਾਉਣ ਵਾਲੀਆਂ ਸੰਸਥਾਵਾਂ ਦੇ ਆਗੂ ਹੈ ਜਾਂ ਸੰਸਥਾਵਾਂ ਉਹਨਾਂ ਦੇ ਵਿਰੁੱਧ ਆ।
ਹੂੰ ਹੂੰ
ਇਹ ਤਾਂ ਇੱਕ ਡਰਾਮੇਬਾਜ਼ੀ ਹੈ ਸਾਡੇ ਹਿਸਾਬ ਦੇ ਨਾਲ। ਤਾਂ ਇਹ ਡਰਾਮੇਬਾਜ਼ੀ ਹੈ ਕਿ ਡਰਾਮੇਬਾਜ਼ੀ ਇਸ ਕਰਕੇ ਹੈ ਵੀ ਜਿਹੜੇ ਲੋਕ ਨਸ਼ਾ ਛਡਾਉਣ ਦੇ ਆਪਣੇ ਘਰ ਬਰਬਾਦ ਕਰ ਚੁੱਕੇ ਹੈ, ਆਪਣੇ ਪਰਚੇ ਪਵਾ ਚੁੱਕੇ ਆ, ਆਪਣੇ ਘਰ ਫੂਕ ਤਮਾਸ਼ਾ ਵੇਖ ਚੁੱਕੇ ਆ, ਉਹਨਾਂ ਲੋਕਾਂ ਦੇ ਪਰਚੇ ਪਾ ਜਾਏ। ਇਹ ਇੱਕ ਡਰਾਮਾ ਹੈ, ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਆ ਜਿਹੜਾ ਇਹ ਨਸ਼ਾ ਛਡਾਉਣ ਵਾਲਿਆਂ ਦੇ ਵਿਰੁੱਧ ਹੈ। ਅੱਛਾ, ਆਪਾਂ ਹੁਣ ਉਸ ਗੱਲ ਤੇ ਆਉਨੇ ਆ ਜਦੋਂ ਉਹਨੇ ਕਿਹਾ ਵੀ ਮਨਜੀਤ ਕੌਰ ਨਾਂ ਦੀ ਲੜਕੀ ਹੈ, ਉਹ ਤਿੰਨ ਸੌ ਰੁਪਈਆ ਮੈਂ ਦਿੰਦੀ ਹੈ, ਡੇਢ ਸੌ ਮੈਨੂੰ ਲੈਂਦੀ, ਮੇਰਾ ਸੀਸ ਖੂਨ ਕਰਾਉਂਦੀ ਹੈ, ਆਪਣੀ ਲੜਕੀ ਦਾ ਵੀ ਕਰਾਉਂਦੀ ਹੈ।
ਅੱਛਾ।
ਉਹ ਕਾਲਜ ਇਹਨਾਂ ਨੇ ਜਦੋਂ ਬਿਆਨ ਉਹ ਦਰਜ ਕਰ ਲਏ, ਅਗਲੇ ਦਿਨ ਇਹਨਾਂ ਨੇ ਫੇਰ ਨਿਊਜ਼ ਲਾਤੀ।
ਅੱਛਾ।
ਨਿਊਜ਼ ਲਾਤੀ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਆਪਣਾ ਨਸ਼ਾ ਛਡਾਊ ਕੇਂਦਰ ਮੋਗੇ ਦੇ ਨਾਲ ਬਣਿਆ ਵਾ, ਉੱਥੇ ਵੀ ਲੈ ਕੇ ਗਏ, ਉੱਥੋਂ ਮੈਡੀਸਨ ਦਵਾਇਆ। ਫਿਰ ਜਿਹੜੀ ਪੰਜਾਬ ਪੁਲਿਸ ਦਾ ਅਧਿਕਾਰੀ ਹੈ ਥਾਣੇ ਦੇ ਵਿੱਚ ਜਾਣੀ ਕਿ ਉੱਥੇ ਵੀ ਉਹਨਾਂ ਦੇ ਪੇਸ਼ ਕਰੀ ਲੜਕੀ, ਉਹਦੇ ਬਿਆਨ ਵਗੈਰਾ ਇਹਨਾਂ ਨੇ ਜਾਣੀ ਕਿ ਜਿੱਥੋਂ ਉਹਨੇ ਨਸ਼ਾ ਲਿਆ ਸੀ ਉਹ ਮੈਡੀਕਲ ਦਾ ਨਾਮ ਵੀ ਦੱਸਿਆ।
ਅੱਛਾ।
ਪਰ ਕਾਰਨ ਇਹ ਆ ਜਿਹੜਾ ਉਹ ਮੈਡੀਕਲ ਹੈ ਉਹ ਪਹਿਲਾਂ ਹੀ ਸੁਰਖੀਆਂ ਦੇ ਵਿੱਚ ਹੈ। ਉੱਥੋਂ ਦਾ ਜਿਹੜਾ ਇੱਕ ਹੋਰ ਕੋਈ ਇੱਕ ਸਾਲ ਪਹਿਲਾਂ Mohinder Pal Loomba ਜੀ ਜਿਹੜਾ ਕੋਈ ਉੱਥੇ ਨਸ਼ੇ ਦਾ ਤਸਕਰ ਆ ਵੱਡਾ,
ਹਾਂ, ਉਹਦੀ ਸ਼ਿਕਾਇਤ ਸ਼ਕੂਤ ਨਹੀਂ ਕੀਤੀ ਉਹਨਾਂ ਨੇ?
ਉਹਦੇ ਪ੍ਰਤੀ ਇੱਕ ਸਾਲ ਪਹਿਲਾਂ ਦਰਖਾਸਤ ਸ਼ਿਕਾਇਤ ਕਰੀ ਸੀ, ਇੱਕ ਸਾਲ ਪਹਿਲਾਂ ਦਰਖਾਸਤ ਦਿੱਤੀ ਹੈ, ਜੋ ਕਿ ਮਹਿੰਦਰਪਾਲ ਲੂੰਬਾ ਜੀ ਕਹਿ ਰਹੇ ਨੇ।
ਦਿੱਤੀ ਦਰਖਾਸਤ, ਠੀਕ ਹੈ। ਹਾਂ।
ਉਹ ਦਰਖਾਸਤ ਆ ਜਿਹੜੀ ਸਾਲ ਪਿੱਛੋਂ ਇਨਕੁਆਰੀ ਐਚਪੀਐਸ ਦੇ ਆਈ ਸੀ, ਐਸਐਸਪੀ ਦੇ।
ਅੱਛਾ ਜੀ।
ਉਹਦੇ ਪ੍ਰਤੀ ਜਦੋਂ ਉਹ ਆਈ ਤੇ ਐਸਪੀਐਚ ਨੇ ਆਪਣਾ ਇਹਨਾਂ ਨੂੰ ਮਹਿੰਦਰਪਾਲ ਲੂੰਬਾ ਤੇ ਸੁਖਦੀਪ ਸਿੰਘ ਭੰਮ ਜਿਹੜੇ ਨਸ਼ਾ ਵਿਰੋਧੀ ਪੰਜਾਬ ਕਮੇਟੀ ਦੇ ਪ੍ਰੈਜ਼ੀਡੈਂਟ ਹੈ, ਉਹਨਾਂ ਨੂੰ ਸੱਦ ਕੇ ਇਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਆਖਿਆ ਵੀ ਤੁਸੀਂ ਇਹ ਚੀਜ਼ ਤੋਂ ਕੀ ਲੈਣਾ, ਤੁਸੀਂ ਇਹ ਕੰਮ ਛੱਡੋ, ਤੁਹਾਡਾ ਨਸ਼ਾ ਛਡਾਉਣ ਦਾ ਪੰਜਾਬ ਦਾ ਠੇਕਾ ਨਹੀਂ ਲਿਆਗਾ, ਵੀ ਇਹ ਦਰਖਾਸਤਾਂ ਦੀ ਵਾਪਸ ਲੈ ਲਓ।
ਹਾਂ, ਹਾਂ, ਠੀਕ ਹੈ।
ਉੱਥੇ ਮਹਿੰਦਰਪਾਲ ਲੂੰਬਾ ਤੇ ਸੁਖਦੀਪ ਸਿੰਘ ਭੰਮ ਨੇ ਉਦੋਂ ਇਨਕਾਰ ਕਰਤਾ ਵੀ ਅਸੀਂ ਇਹ ਦਰਖਾਸਤ ਨਹੀਂ ਲਵਾਂਗੇ। ਫਿਰ ਉੱਥੇ ਉਹਨਾਂ ਨੇ ਕਿਹਾ ਐਸਪੀਐਚ ਨੇ ਵੀ ਭਾਈ ਇਹ ਜਿਹੜਾ ਤੈਨੂੰ ਜਲਸਾ ਹੈ ਜਾਂ ਜਿਹੜੀ ਤੁਸੀਂ ਗੱਲਬਾਤ ਕਰ ਰਹੇ ਹੋ ਜੇ ਵਾਪਸ ਨਹੀਂ ਲੈਣੀ ਮਹਿੰਗੀ ਪਊ।
ਇਹ ਤਾਂ ਇੱਕ ਤਰ੍ਹਾਂ ਦੀ ਧਮਕੀ ਹੋ ਗਈ,
ਧਮਕੀ ਦਿੱਤੀ। ਉਹਦਾ ਜਿਹੜਾ ਖਮਿਆਜਾ ਹੈ, ਉਹਦਾ ਜਿਹੜਾ ਖਮਿਆਜਾ ਮਹਿੰਦਰਪਾਲ ਲੂੰਬੇ ਤੇ ਉਹ ਭੁਗਤਣਾ ਪਿਆ।
ਹਾਂਜੀ,
ਉਸ ਤੋਂ ਵੀਹ ਜਾਂ ਪੱਚੀ ਦਿਨਾਂ ਬਾਅਦ
ਮਹਿੰਗਾ ਪੈਣ ਵਾਲਾ ਮਤਲਬ ਸੀ ਉਹ ਇਹ ਨਿਕਲਿਆ ਜੀ,
ਇਹ ਨਿਕਲਿਆ ਜਿਹੜਾ ਝੂਠਾ ਪਰਚਾ ਉਹਨਾਂ ਦੇ ਉੱਤੇ ਅਹ ਬਲਾਤਕਾਰ ਦਾ ਇੱਕ ਪਰਚਾ ਪਤਾ ਨਾਬਾਲਗ ਦਾ, ਇੱਕ ਜਾਣੀ ਕਿ ਉਹਨਾਂ ਦੇ ਪਤਾ ਨਸ਼ੇ ਦਾ।
ਪਰਚਾ ਜਿਹੜੇ ਬਿਆਨ ਹੈ, ਬਿਆਨਾਂ ਦੇ ਵਿੱਚ ਕੱਲ ਸਾਡੀ ਡਿਜੀਟਲ ਮੀਡੀਆ ਕਲੱਬ ਦੀ ਨਿਹਾਲ ਸਿੰਘ ਵਾਲੇ ਮੀਟਿੰਗ ਵੀ ਸੀ ਇੱਕ, ਉਹਦੇ ਵਿੱਚ ਜਿਹੜੀ ਐਫ ਆਰ ਆਈ ਹੈ, ਉਹਦੇ ਮੈਂ ਕੁਝ ਅਖੀਰਲੀਆਂ ਲਾਈਨਾਂ ਪੜ੍ਹ ਕੇ ਵੀ ਸੁਣਾਈਆਂ।
ਹਾਂ। ਅੱਛਾ ਜੀ। ਹਾਂ।
ਐਫ ਆਈ ਆਰ ਦੇ ਵਿੱਚ ਉਹ ਲੜਕੀ ਹੈ ਜਿਹੜੀ, ਉਹ ਇਹ ਕਹਿ ਰਹੀ ਹੈ ਵੀ ਉਹਨਾਂ ਨੇ ਬਿਆਨ ਇਹ ਦਿੱਤੇ ਆ, ਉਹਨਾਂ ਨੇ ਕਹਿ ਕਹਾ ਕੇ ਬਿਆਨ ਦਵਾਲੇ ਵੀ Mahinderpal Lumba ਸੀ ਜਿਹੜੇ, ਇਹ ਸਮੁੱਚੀ ਟੀਮ ਸਾਡੇ ਘਰੇ ਗਈ, ਸਿਰੰਜ ਆ ਜਿਹੜੀ ਮੈਨੂੰ ਇਹਨਾਂ ਨੇ ਆਪ ਹੱਥ ਚ ਫੜਾਈ। ਅੱਛਾ ਚਲੋ ਸਿਰੰਜ ਫੜਾਤੀ, ਉਹ ਮੰਨ ਲਿਆ, ਸਿਰੰਜ ਦਾ ਪਰਚਾ ਪਾਉਂਦੇ ਉਹਦੇ ਤੇ।
ਅੱਛਾ। ਹਾਂ। ਹਾਂ। ਹਾਂ।
ਉਹ ਕਹਿੰਦੇ ਵੀ ਸਾਨੂੰ ਮਜਬੂਰ ਕਰਕੇ ਮਹਿੰਦਰਪਾਲ ਲੂੰਬੇ ਨੇ ਸਿਰੰਜ ਫੜਾਈ ਹੈ ਇਹ ਕਰ।
ਹਾਂ।
ਤੇ ਨਾਲ ਉਹਨੇ ਇਹ ਵੀ ਲਿਖਿਆ ਵੀ ਜਿਹੜੀ ਮਨਜੀਤ ਕੌਰ ਹੈ ਤੇ ਉਹਦੀ ਲੜਕੀ ਰਮਨ ਹੈ, ਜਿਹੜੀਆਂ ਨੇ ਮੇਰਾ ਸਰੀਰਕ ਸ਼ੋਸ਼ਣ ਕਰਾਉਂਦੀਆਂ ਸੀ ਮਹਿੰਦਰ ਸਿਰੰਜ ਫੜਾਉਣ ਵਾਲਿਆਂ ਤੇ, ਮੈਂ ਪਛਾਣ ਸਕਦੀ ਹਾਂ ਪਰ ਜਾਣਦੀ ਨਹੀਂ, ਵੀ ਉਹਨਾਂ ਦੇ ਸਿਰੰਜ ਫੜਾਉਣ ਵਾਲਿਆਂ ਤੇ, ਮੇਰੀ ਵੀਡੀਓ ਬਣਾਉਣ ਵਾਲਿਆਂ ਤੇ ਤੇ ਰਮਨ ਤੇ ਮਨਜੀਤ ਕੌਰ ਦੇ ਕਾਰਵਾਈ ਪਰਚਾ ਦਰਜ ਹੋਣਾ ਚਾਹੀਦਾ।
ਹਾਂ। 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 ਅੱਛਾ।
ਇੱਥੇ ਗੱਲ ਇਹ ਹੈ ਵੀ ਜਦੋਂ ਉਹਨੇ ਐਫ ਆਈ ਆਰ ਦੇ ਵਿੱਚ ਬਿਆਨ ਦਿੱਤੇ ਆ ਵੀ ਮਹਿੰਦਰਪਾਲ ਲੂੰਬੇ ਤੇ ਵੀਡੀਓ ਵਾਇਰਲ ਦਾ ਪਰਚਾ ਕੀਤਾ ਜਾਵੇ, ਸਿਰੰਜ ਫੜਾਉਣ ਦਾ ਕੀਤਾ ਜਾਵੇ, ਨਾ ਤਾਂ ਸਿਰੰਜ ਫੜਾਈ ਹੈ ਤੇ ਉਹ ਤੇ ਚਿੱਟਾ ਚਿੱਟਾ ਦਾ ਨਸ਼ੇ ਦਾ ਪਰਚਾ ਪਾਇਆ ਤੇ ਬਲਾਤਕਾਰ ਦਾ ਪਾਇਆ।
ਹਾਂ। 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 ਹਾਂ।
ਬਲਾਤਕਾਰ ਕੀਤਾ ਕਿੱਥੇ, ਕਦੋਂ ਕੀਤਾ, ਕਿਵੇਂ ਕੀਤਾ, ਕਿੰਨੇ ਚਿਰ ਤੋਂ ਹੋ ਰਿਹਾ, ਇੱਥੋਂ ਜਾਣੀ ਕਿ ਪਤਾ ਲੱਗਦਾ ਵੀ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ।
ਹਾਂ।
ਜਿਹੜਾ ਉੱਥੋਂ ਦਾ ਮੈਡੀਕਲ ਵਾਲਾ ਉਹਨੇ ਜਾਣੀ ਕਿ ਸਾਰਾ ਕੁਝ ਪੰਜਾਬ ਪੁਲਿਸ ਨੇ ਰਲ ਮਿਲ ਕੇ ਕਰਾਇਆ।
ਇਹਦੇ ਵਿੱਚ ਜੀ ਜਿਹੜੀ ਹੁਣ ਤੁਸੀਂ ਗੱਲ ਦੱਸ ਰਹੇ ਹੋ, ਇਹਦੇ ਵਿੱਚ ਇੱਕ ਚੀਜ਼ ਛੋਟੀ ਜਿਹੀ ਜਿਹੜਾ ਸਵਾਲ ਰਹਿ ਗਿਆ ਇਹਦੇ ਵਿੱਚ ਵੀ ਜੇ ਇਹਨਾਂ ਤੇ ਤਾਂ ਚਲੋ ਪਰਚਾ ਹੋਇਆ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਇਹਨਾਂ ਤੇ ਆਹ ਵਾਲੀਆਂ ਧਾਰਾਵਾਂ ਤੇ ਜਿਹੜੀਆਂ ਤੁਸੀਂ ਦੱਸ ਰਹੇ ਹੋ ਵੀ ਇਹਨਾਂ ਤਹਿਤ ਪਰਚਾ ਦਰਜ ਹੋ ਗਿਆ, ਠੀਕ ਹੈ, ਪਰ ਨਾਲ ਹੀ ਉਹਨੇ ਉਹ ਜਿਹੜੀ ਉਹ ਲੇਡੀਜ਼ ਦਾ ਨਾਮ ਲਿਆ, ਉਹਦੀ ਬੇਟੀ ਦਾ ਨਾਮ ਲਿਆ ਵੀ ਉਹਨਾਂ ਨੇ ਮੇਰੇ ਤੋਂ ਮਤਲਬ ਸਰੀਰਕ ਸ਼ੋਸ਼ਣ ਕਰਦੇ ਸੀ ਜਿਹੜੇ, ਉਹਨਾਂ ਦੇ ਖਿਲਾਫ ਵੀ ਕੋਈ ਮਾਮਲਾ ਦਰਜ ਕੀਤਾ ਗਿਆ ਜੀ?
ਜੀ ਜੀ, ਹੂੰ ਉਹੀ ਤਾਂ ਚੱਕਰ।